ਤੂੰ ਬਦਲੀ, ਤੂੰ ਬਦਲੀ ਸੌ ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਯਾਰ ਨਹੀਂ ਬਦਲੇ। ਅਸੀਂ ਤੇਰੇ ਵਾਂਗੂ ਬੇਦਰਦੇ ਕਦੇ ਯਾਰ ਨਹੀਂ ਬਦਲੇ। ਧੋਖਾ ਦੇ ਗਈ, ਹਜੇ ਵੀ ਤੈਨੂੰ ਚਾਹੁੰਦੇ ਆ। ਨਹੀਂ ਮੰਨਦਾ ਦਿਲ, ਦਿਲ ਨੂੰ ਲੱਖ ਸਮਝਾਉਣੇ ਆ। ਹੋ ਧੋਖਾ ਦੇ ਗਈ, ਹਜੇ ਵੀ ਤੈਨੂੰ ਚਾਹੁੰਦੇ ਆ। ਨਹੀਂ ਮੰਨਦਾ ਦਿਲ, ਦਿਲ ਨੂੰ ਲੱਖ ਸਮਝਾਉਣੇ ਆ। ਅਸੀਂ ਅੱਜ ਵੀ ਓਈ ਓਈ ਹਾਏ, ਅੱਜ ਵੀ ਓਈ ਓਈ ਕਰਕੇ ਤੈਨੂੰ ਪਿਆਰ ਨਹੀਂ ਭੁੱਲਦੇ। ਤੂੰ ਬਦਲੀ ਸੌ ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ। ਤੂੰ ਬਦਲੀ ਸੌ ਵਾਰ, ਅਸੀਂ ਇੱਕ ਵਾਰ ਨਹੀਂ ਬਦਲੇ।